ਪ੍ਰਸ਼ਾਸਨ ਨੇ ਇੱਕ ਵਾਰ ਦੱਸ ਕੇ ਪੰਗਾ ਲੈਂਦੇ ਕਿ ਅੱਜ ਅਸੀਂ ਹਿੰਦੁਸਤਾਨ ਦੇ ਨਾਲ ਪੰਗਾ ਲੈਣ ਲੱਗੇ ਆ, ਫਿਰ ਹੁੰਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਅਸੀਂ ਇਹਨਾਂ ਨੂੰ ਕਹਿ ਰਹੇ ਕਿ ਚੂੜੀਆਂ ਪਾਓ। ਅੱਜ ਇਹ ਮਟਕੇ ਦੇ ਵਿੱਚ ਪਾ ਕੇ ਚੂੜੀਆਂ ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹਨਾਂ ਦਾ ਮਟਕਾ ਵੀ ਘੜਾ ਵੀ ਫੋੜ ਰਹੇ, ਭੰਨ ਬੈਠੇ। ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ। ਪੂਰੇ ਹਿੰਦੁਸਤਾਨ ਨੂੰ ਪਤਾ ਹੈ ਕਿ ਜੋ ਇਹ ਪਾਕਿਸਤਾਨ ਵੱਲੋਂ ਕਹੀ ਜਾ ਰਹੀ ਹੈ ਕਿ ਇਹ ਜੋ ਟੈਰਰਿਸਟ ਵੱਲੋਂ ਇਹ ਹਮਲਾ ਪਹਿਲਗਾਮ ਦੇ ਵਿੱਚ ਹੋਇਆ ਹੈ, ਇਹ ਜਿੰਨੀ ਵੀ ਆਪਾਂ ਕਹੀਏ ਉਨੀ ਜ਼ਿਆਦਾ ਨਿੰਦਣਯੋਗ ਗੱਲ ਹੈ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਅਜਿਹਾ ਲੋਕ ਨਹੀਂ ਹੈ ਕਿ ਜਿਨ੍ਹਾਂ ਨੂੰ ਨਾ ਹਮਦਰਦੀ ਹੋਵੇ ਕਿ ਜਿਹੜੇ ਲੋਕਾਂ ਨਾਲ, ਜਿਹੜੇ ਪਰਿਵਾਰਾਂ ਨਾਲ ਇਹ ਦੁਰਦਸ਼ਾ ਹੋਈ ਹੈ, ਤਾਂ ਉਹ ਪਰਿਵਾਰਾਂ ਦਾ ਅੱਜ ਇੰਨਾ ਦੁੱਖ ਮਨਾਇਆ ਜਾ ਰਿਹਾ ਹੈ। ਬਹੁਤ ਘਟੀਆ ਨਿੰਦਣਯੋਗ ਕੰਮ ਇਹਨਾਂ ਟੈਰਰਿਸਟਾਂ ਨੇ ਕਰਿਆ ਹੈ। ਬਹੁਤ ਗਲਤ ਗੱਲ ਹੈ ਔਰ ਇਸ ਚੀਜ਼ ਦਾ ਸਾਡਾ ਕਿੰਨਰ ਸਮਾਜ ਵੀ ਵੱਧ ਚੜ੍ਹ ਕੇ ਇਸ ਚੀਜ਼ ਦਾ ਖੰਡਨ ਕਰ ਰਿਹਾ ਹੈ। ਔਰ ਅਸੀਂ ਸਰਕਾਰਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਟੈਰਰਿਸਟ ਵੱਧ ਰਿਹਾ, ਇਹਨੂੰ ਨਕੇਲ ਪਾਈ ਜਾਣੀ ਚਾਹੀਦੀ ਹੈ ਔਰ ਜਿਹੜੇ ਪਰਿਵਾਰਾਂ ਨਾਲ ਇੰਨਾ ਧੱਕਾ ਹੋਇਆ ਹੈ, ਉਹ ਪਰਿਵਾਰਾਂ ਨੂੰ ਜਸਟਿਸ ਮਿਲਣਾ ਚਾਹੀਦਾ ਹੈ। ਔਰ ਇਹ ਬੜੀ ਘਟੀਆ ਗੱਲ ਇਹਨਾਂ ਨੇ ਕੀਤੀ ਹੈ ਔਰ ਮੈਂ ਇਹ ਚਾਹੁੰਦੀ ਹਾਂ ਕਿ ਇੱਟ ਦਾ ਜਵਾਬ ਪੱਥਰ ਨਾਲ ਇਹਨਾਂ ਨੂੰ ਮਿਲਣਾ ਚਾਹੀਦਾ ਹੈ। ਔਰ ਜਿਹੜੇ ਸਾਡੇ ਸਰਹੱਦਾਂ ਦੇ ਉੱਤੇ ਜਿਹੜੇ ਇਹ ਲੋਕ ਖੜ੍ਹੇ ਨੇ, ਸਾਡੇ ਆਪਣੇ ਮਿਲਟਰੀ ਵਾਲੇ, ਜਿੰਨੀ ਵੀ ਪ੍ਰਸ਼ਾਸਨ ਸਾਡਾ ਖੜ੍ਹਾ ਹੈ ਔਰ ਜਿੰਨੀ ਵੀ ਸਾਡੀ ਇੰਟੈਲੀਜੈਂਸੀ ਹੈ, ਹਰ ਤਰ੍ਹਾਂ ਦੇ ਡਿਪਾਰਟਮੈਂਟ ਜਿਹੜਾ ਹੈ, ਅਗਰ ਇਹਨਾਂ ਨੇ ਕੋਈ ਇਸ ਤਰ੍ਹਾਂ ਦਾ ਨੀਚ ਕੰਮ ਕਰਨਾ ਸੀ, ਨਾਮਰਦ ਇਨਸਾਨਾਂ ਨੇ, ਕਿਸੇ ਸੂਅਰ ਖਾ ਕੇ ਪੈਦਾ ਕਰੇ ਹੋਏ ਇਹਨਾਂ ਇਨਸਾਨਾਂ ਲਈ ਮੈਂ ਇਹ ਗੱਲ ਕਹਿ ਰਹੀ ਹਾਂ, simranmahant Patiala, ਕਿ ਅਗਰ ਇਹਨਾਂ ਨੇ ਇਹ ਇੰਨਾ ਨਿੰਦਣਯੋਗ ਘਟੀਆ ਨਾਮਰਦਾਂ ਵਾਲਾ ਕੰਮ ਕਰਨਾ ਸੀ ਤਾਂ ਇੱਕ ਵਾਰ ਇਹ ਦੱਸ ਕੇ ਉੱਥੇ ਸ਼ਾਮਲ ਹੁੰਦੇ, ਇੱਕ ਵਾਰ ਇਹ ਦੱਸ ਕੇ ਆਂਦੇ। ਇਹਨਾਂ ਨੇ ਪਿੱਠ ਪਿੱਛੋਂ ਵਾਰ ਕਰਿਆ। ਅਸੀਂ ਉਸ ਪੰਜਾਬ ਦੀ ਧਰਤੀ ਤੋਂ, ਪਟਿਆਲਾ ਤੋਂ ਗੱਲ ਕਰਦੇ ਪਏ ਹਾਂ, ਜਿੱਥੋਂ ਸਾਡਾ ਪਿੱਛੇ ਅਗਰ ਅਸੀਂ ਨਿਗਾਹ ਮਾਰੀਏ ਸਾਡੇ ਇਤਿਹਾਸ ਵੱਲ, ਕਦੇ ਸਾਡੇ ਬਜ਼ੁਰਗਾਂ ਨੇ, ਕਦੇ ਸਾਡੇ ਗੁਰੂ ਪੀਰਾਂ ਨੇ ਪਿੱਠ ਪਿੱਛੋਂ ਵਾਰ ਨਹੀਂ ਕਰਿਆ। ਇਹ ਲੋਕ ਡਿਵਾਈਡ ਐਂਡ ਰੂਲ the policy ਅਪਣਾ ਕੇ ਇਹ ਸੋਚਦੇ ਨੇ ਕਿ ਹਿੰਦੁਸਤਾਨ ਦੇ ਵਿੱਚ ਅਸੀਂ ਜਾਤੀਵਾਦੀ ਦੀ ਗੱਲ ਕਰਕੇ ਅਸੀਂ ਆਪਸ ਦੇ ਵਿੱਚ ਇਹਨਾਂ ਨੂੰ ਹਿੰਦੁਸਤਾਨ ਤੇ ਪਾਕਿਸਤਾਨ ਨੂੰ ਲੜਾ ਦਾਂਗੇ, ਪਰ ਇਹ ਸਰਾਸਰ ਬੜੀ ਗਲਤ ਗੱਲ ਹੈ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜਾ ਵੀ ਦੇਖੋ, ਹਿੰਦੁਸਤਾਨ ਦੇ ਵਿੱਚ ਬੜਾ ਇੱਕ ਕੋਆਰਡੀਨੇਸ਼ਨ ਹੈ।
ਮੁਸਲਿਮ ਭਾਈਚਾਰੇ ਨਾਲ ਵੀ ਹਰ ਤਰ੍ਹਾਂ ਦੇ ਲੋਕ ਹਿੰਦੁਸਤਾਨ 'ਚ ਰਹਿੰਦੇ ਨੇ। ਮੇਰੀ ਇੰਨੀ ਉਮਰ ਹੋ ਗਈ ਹੈ, ਅਸੀਂ ਅੱਜ ਤੱਕ ਨਹੀਂ ਦੇਖਿਆ ਵੀ ਕਿਸੇ ਮੁਸਲਮਾਨ ਨੇ ਸਿੱਖ ਦੀ ਜਾਂ ਹਿੰਦੂ ਦੀ ਲੱਤ ਵੱਢਤੀ ਜਾਂ ਕਿਸੇ ਸਿੱਖ ਨੇ ਹਿੰਦੂ ਦੀ ਜਾਂ ਮੁਸਲਮਾਨ ਦੀ ਲੱਤ ਵੱਢ ਦਿੱਤੀ। ਬੜਾ ਪਿਆਰਾ ਕੋਆਰਡੀਨੇਸ਼ਨ ਹੈ ਸਾਡਾ। ਇਹ ਜਿਹੜੀ ਇਕੁਐਲਿਟੀ ਨੂੰ, ਇਹ ਡੈਮੋਕ੍ਰੇਸੀ ਦੇਸ਼ ਦੇ ਵਿੱਚ ਸਾਡੀ ਇਕੁਐਲਿਟੀ ਨੂੰ ਤੇ ਇਕੋਨਮੀ ਹਾਲਤ ਜਿਹੜੀ ਉੱਥੇ ਦੀ ਸ਼੍ਰੀਨਗਰ ਦੀ ਹੈ, ਇਹ ਬਸ ਅੱਖਾਂ ਦੇ ਵਿੱਚ ਰੜਕਦਾ ਹੈ। ਇਹ ਉਸ ਚੀਜ਼ ਨੂੰ ਖਰਾਬ ਕਰਨਾ ਚਾਹੁੰਦੇ ਨੇ, ਜਿਹੜੀ ਸਰਾਸਰ ਗਲਤ ਗੱਲ ਹੈ। ਉਸ ਚੀਜ਼ ਦੀ ਮੈਂ ਖਾਸ ਤੌਰ ਤੇ ਬੜੇ ਕਠਿਨ ਸ਼ਬਦਾਂ ਦੇ ਨਾਲ ਨਿਖੇਧੀ ਕਰਦੀ ਹਾਂ। ਬਹੁਤ ਗਲਤ ਗੱਲ ਹੈ, ਬੜੀ ਨਿੰਦਣਯੋਗ ਗੱਲ ਹੈ। ਔਰ ਹਿੰਦੁਸਤਾਨ ਦੀ ਗੱਲ ਕਰੀਏ, ਹਿੰਦੁਸਤਾਨ ਤਾਂ ਜਿੰਦਾਬਾਦ ਸੀ ਔਰ ਜਿੰਦਾਬਾਦ ਹੈ ਔਰ ਜਿੰਦਾਬਾਦ ਰਹੇਗਾ।
ਲੱਗਦਾ ਵੀ ਇਨਸਾਫ ਮਿਲਣਾ ਚਾਹੀਦਾ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਨਾਲ ਇਸ ਤਰੀਕੇ ਦੇ ਨਾਲ ਧੱਕਾ ਹੋਇਆ ਉੱਥੇ, ਜਿਨ੍ਹਾਂ ਦੇ ਪਰਿਵਾਰ
ਇਹਨਾਂ ਪਰਿਵਾਰਾਂ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਹੈ। ਮੇਰਾ ਪੂਰਾ ਕਿੰਨਰ ਸਮਾਜ ਔਰ ਸਿਮਰਨ ਮਹੰਤ ਪਟਿਆਲਾ ਉਹਨਾਂ ਪਰਿਵਾਰਾਂ ਦੇ ਨਾਲ ਹੈ। ਔਰ ਆਪਣਾ ਪੂਰੇ ਦੇਸ਼ ਦੇ ਵਾਸਤੇ ਸਰਕਾਰ ਨੂੰ, ਮੋਦੀ ਸਰਕਾਰ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਆਪ ਜੀ ਦੇ ਮੀਡੀਆ ਦੇ ਮਾਧਿਅਮ ਦੇ ਅਨੁਸਾਰ ਕਿ ਅਗਰ ਮੋਦੀ ਸਰਕਾਰ ਨੂੰ ਦੇਸ਼ ਦੇ ਲਈ ਕਿਤੇ ਸਾਡੀ ਜ਼ਰੂਰਤ ਪਵੇ, ਸਭ ਤੋਂ ਪਹਿਲਾਂ ਸਿਮਰਨ ਮਹੰਤ ਹਾਜ਼ਰ ਹੋਏਗੀ ਜੀ। ਸਭ ਤੋਂ ਪਹਿਲਾਂ ਸਿਮਰਨ ਮਹੰਤ ਹਾਜ਼ਰ ਹੋਏਗੀ। ਇਹ ਬਹੁਤ ਘਟੀਆ ਜਿਹੜਾ ਦੇਸ਼ ਦੇ ਵਿੱਚ ਇਹਨਾਂ ਨੇ ਇਹ ਕਾਲੀ ਕਰਤੂਤ ਕੀਤੀ ਹੈ, ਇਹ ਐਡਾ ਸੋਗ ਪਾਇਆ ਹੋਇਆ ਹੈ, ਇਹ ਬਹੁਤ ਦੁੱਖ ਦੀ ਗੱਲ ਹੈ। ਸੋ ਮੈਂ ਹਰੇਕ ਇਨਸਾਨ ਨੂੰ, ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਵੀ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਤਾਂ ਕਿ ਨਸ਼ਿਆਂ ਨੂੰ ਛੱਡ ਕੇ ਆਪਣੀ ਮੈਂਟਲੀ ਜਿਹੜੀ ਕੰਡੀਸ਼ਨ ਹੈ ਉਹਨੂੰ ਇੰਨਾ ਕੁ ਪ੍ਰਿਪੇਅਰ ਕਰੋ ਔਰ ਤੁਸੀਂ ਆਪਣਾ ਹਰ ਟਾਈਮ ਬਾਹਰੀ ਹਮਲਿਆਂ ਦੇ ਲਈ ਲੜਨ ਦੇ ਲਈ ਅਸੀਂ ਤਿਆਰ ਰਹੀਏ।